ਸਤਿਗੁਰੂ ਕਹਿੰਦੇ, ਜਿਸ ਤਰ੍ਹਾਂ ਇਨਸਾਨ ਪਾਣੀ ਤੋਂ ਬਿਨਾਂ ਤੜਫ ਤੜਫ ਕੇ ਮਰ ਜਾਂਦਾ ਹੈ, ਸਿੱਖ ਵੀ ਇਸੇ ਤਰ੍ਹਾਂ ਗੁਰੂ ਤੋਂ ਬਿਨਾਂ ਆਤਮਿਕ ਤੌਰ ਤੇ ਤੜਫ ਤੜਫ ਕੇ ਮਰ ਜਾਂਦਾ ਹੈ। ਅੰਨ ਨਾ ਮਿਲੇ ਮਨੁੱਖ ਦਾ ਗੁਜ਼ਾਰਾ ਹੋ ਸਕਦਾ ਹੈ, ਪ੍ਰਸ਼ਾਦਾ ਨਾ ਛਕੇ ਨਾ ਗੁਜ਼ਾਰਾ ਹੋ ਸਕਦਾ ਹੈ। ਬੰਦਾ ਕੁਝ ਹੋਰ ਖਾ ਲਏਗਾ, ਕੋਈ ਫਲ ਆਦਿ ਖਾ ਲਏਗਾ ਜਾਂ ਕੁਝ ਹੋਰ ਛਕ ਲਏਗਾ। ਅੰਨ ਤੋਂ ਬਿਨਾਂ ਮਨੁੱਖ ਸਮਾਂ ਲੰਘਾ ਸਕਦਾ ਹੈ, ਪਾਣੀ ਤੋਂ ਬਿਨਾਂ ਸਮਾਂ ਨਹੀਂ ਲੰਘ ਸਕਦਾ। ਗੁਰੂ ਰਾਮਦਾਸ ਜੀ ਕਹਿੰਦੇ, ਜਿਉ ਪ੍ਰਾਣੀ ਜਲ ਬਿਨ ਹੈ ਮਰਦਾ, ਤਿਉ ਸਿੱਖ ਗੁਰ ਬਿਨ ਮਰਦਾ। ਕਹਿੰਦੇ ਜਿਸ ਤਰ੍ਹਾਂ ਇਨਸਾਨ ਵਿਚਾਰਾ ਪਾਣੀ ਤੋਂ ਬਿਨਾਂ ਤੜਫ ਤੜਫ ਕੇ ਮਰਦਾ ਹੈ, ਪਾਣੀ ਨਾ ਮਿਲੇ ਕਿਸੇ ਨੂੰ ਛਕਣ ਨੂੰ, ਜਲ ਨਾ ਮਿਲੇ ਕਿਸੇ ਨੂੰ ਛਕਣ ਨੂੰ, ਉਹ ਤੜਫਦਾ ਹੈ ਵਿਚਾਰਾ, ਤੇ ਤੜਫ ਤੜਫ ਕੇ ਉਹਦੀ ਮੌਤ ਹੋ ਜਾਂਦੀ ਹੈ। ਭਾਵ ਪਾਣੀ ਤੋਂ ਬਿਨਾਂ ਮਨੁੱਖ ਨਹੀਂ ਰਹਿ ਸਕਦਾ, ਤੇ ਗੁਰੂ ਦਾ ਸਿੱਖ ਵੀ ਇਸੇ ਤਰ੍ਹਾਂ ਬਾਣੀ ਤੋਂ ਬਿਨਾਂ ਨਹੀਂ ਰਹਿ ਸਕਦਾ, ਗੁਰੂ ਬਿਨਾਂ ਨਹੀਂ ਰਹਿ ਸਕਦਾ। ਇਹ ਵੀ ਅੰਦਰੋਂ ਤੜਫਦਾ ਹੈ। ਤੇ ਜਿਹੜੇ ਵਿਚਾਰੇ ਜੁੜਦੇ ਨਹੀਂ ਗੁਰੂ ਨਾਲ, ਉਹ ਤੜਫਦੇ ਨੇ ਤੇ ਤੜਫ ਤੜਫ ਕੇ ਇੱਕ ਦਿਨ ਮਰ ਜਾਂਦੇ ਨੇ। ਆਤਮਾ ਮਰ ਜਾਂਦੀ ਹੈ, ਭਾਵ ਸੱਚ ਨਹੀਂ ਕਹਿੰਦੀ, ਸੱਚ ਨਹੀਂ ਸੁਣਦੀ, ਇਹੀ ਹੈ ਮਰਨਾ। ਮਹਾਰਾਜ ਕਹਿੰਦੇ ਸਿੱਖ ਇਸੇ ਤਰ੍ਹਾਂ ਗੁਰੂ ਤੋਂ ਬਿਨਾਂ ਆਤਮਿਕ ਤੌਰ ਤੇ ਮਰ ਜਾਂਦਾ ਹੈ, ਕਿਉਂਕਿ ਗੁਰੂ ਨੇ ਸਾਨੂੰ ਆਤਮਿਕ ਤ੍ਰਿਪਤੀ ਦੇਣ ਵਾਲਾ ਬਚਨ ਕਰਨਾ, ਜਿਹਦੇ ਨਾਲ ਸਾਡੀ ਆਤਮਿਕ ਤ੍ਰਿਪਤੀ ਹੁੰਦੀ ਹੈ। ਉਹ ਬਚਨ, ਉਹ ਨਾਮ, ਉਹ ਗੁਰਬਾਣੀ, ਜਿਹਦੇ ਨਾਲ ਸਾਡੀ ਅੰਦਰ ਦੀ ਤ੍ਰਿਪਤੀ ਹੋਵੇ। ਹੁਣ ਜਦੋਂ ਬੰਦਾ ਗੁਰੂ ਦੇ ਨੇੜੇ ਨਹੀਂ ਆਉਂਦਾ, ਫਿਰ ਇਹਦੀ ਤ੍ਰਿਪਤੀ ਕਿਵੇਂ ਹੋਏਗੀ? ਨਹੀਂ ਹੁੰਦੀ ਨਾ। ਇਹਦੀ ਤ੍ਰਿਪਤੀ ਤਾਂ ਤਾਂ ਹੋਣੀ ਹੈ ਜੇ ਗੁਰੂ ਦੇ ਕੋਲ ਬੈਠੇਗਾ, ਜੇ ਕੋਈ ਘਾਲ ਕਮਾਈ ਕਰੇਗਾ ਤਾਂ ਤ੍ਰਿਪਤੀ ਹੋਏਗੀ। ਮਹਾਰਾਜ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ, ਇਹ ਇਨਸਾਨ ਗੁਰੂ ਤੋਂ ਬਿਨਾਂ ਉਸੇ ਤਰ੍ਹਾਂ ਤੜਫ ਤੜਫ ਕੇ ਮਰਦਾ ਹੈ ਆਤਮਿਕ ਤੌਰ ਤੇ, ਜਿਸ ਤਰ੍ਹਾਂ ਕੋਈ ਪ੍ਰਾਣੀ ਪਾਣੀ ਤੋਂ ਬਿਨਾਂ ਪਿਆਸਾ ਮਰ ਜਾਂਦਾ ਹੈ। ਪਾਣੀ ਤੋਂ ਬਿਨਾਂ ਨਾ ਉਹ ਪਿਆਸਾ ਮਰ ਜਾਂਦਾ ਹੈ ਜਿਸ ਤਰ੍ਹਾਂ। ਇਸੇ ਤਰ੍ਹਾਂ ਕਹਿੰਦੇ ਇਹ ਇਨਸਾਨ ਗੁਰੂ ਤੋਂ ਬਿਨਾਂ ਆਤਮਿਕ ਤੌਰ ਤੇ ਤੜਫਦਾ ਰਹਿੰਦਾ ਹੈ।
ਹੋਰ ਕਿਸੇ ਚੀਜ਼ ਨਾਲ ਇਹਦੀ ਤੜਫ ਦੂਰ ਨਹੀਂ ਹੁੰਦੀ। ਜੇ ਇਹ ਮਨੁੱਖ ਕਹੇ ਨਾ ਕਿ ਸੰਸਾਰ ਦੇ ਪਦਾਰਥਾਂ ਨਾਲ ਦੂਰ ਹੋ ਜਾਣੀ ਹੈ, ਮਾਇਆ ਨਾਲ ਦੂਰ ਹੋ ਜਾਣੀ ਹੈ ਤੜਫ, ਨਹੀਂ ਮਹਾਰਾਜ, ਇਹ ਤਾਂ ਗੁਰੂ ਨੇ ਸਾਨੂੰ ਨਾਮ ਦੀ ਦਾਤ ਬਖਸ਼ਣੀ ਆ, ਸਾਡਾ ਅੰਦਰ ਟਿਕਾਣਾ ਹੈ। ਜਦੋਂ ਅੰਦਰ ਟਿਕ ਗਿਆ ਨਾ, ਅੰਦਰ ਟਿਕ ਕੇ ਰੱਬ ਦਾ ਨਾਮ ਜਪਿਆ, ਫਿਰ ਮਹਾਰਾਜ ਕਹਿੰਦੇ ਤੇਰੀ ਤ੍ਰਿਪਤੀ ਹੋਣੀ ਹੈ। ਗੁਰੂ ਦਾ ਹੋਣਾ ਓਨਾ ਹੀ ਜ਼ਰੂਰੀ ਹੈ ਜਿੰਨਾ ਪਾਣੀ ਦਾ ਮਨੁੱਖ ਦੇ ਲਈ। ਪਾਣੀ ਤੋਂ ਬਿਨਾਂ ਮਨੁੱਖ ਨਹੀਂ ਰਹਿ ਸਕਦਾ। ਪਾਣੀ ਹੋਣਾ ਮਨੁੱਖ ਦੇ ਲਈ ਜ਼ਰੂਰੀ ਹੈ। ਗੁਰੂ ਦਾ ਹੋਣਾ ਵੀ ਸਾਡੇ ਜੀਵਨ ਵਿੱਚ ਓਨਾ ਹੀ ਜ਼ਰੂਰੀ ਹੈ। ਗੁਰੂ ਬਿਨਾਂ ਵੀ ਅਸੀਂ ਤੜਪ ਤੜਪ ਕੇ ਮਰਦੇ ਹਾਂ ਆਤਮਿਕ ਤੌਰ ਤੇ।